ਇਹਦੇ ਵਿੱਚ ਰੱਖਿਆ ਉਹਨਾਂ ਨੇ ਕੁਰਸੀਆਂ, ਮੇਜ਼ ਰੱਖੇ ਹੋਏ ਆ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਪਹਿਲਾਂ ਜਾਮ ਦਿਖਾਓ।
ਇੱਕ ਨਵੇਂ ਬਲੌਗ 'ਚ ਤੁਹਾਡਾ welcome ਹੈ ਸਾਰਿਆਂ ਦਾ। ਹੁਣ ਅਸੀਂ ਜਾ ਰਹੇ ਹਾਂ ਚਰਚ ਵੱਲ ਨੂੰ, ਪਿਆਸੇ ਵੱਲ ਨੂੰ, ਪਾਰਕ ਵੱਲ ਨੂੰ, ਰਸਮ ਤੇ Joban ਨੂੰ ਲੈ ਕੇ।
ਬੜੀ ਚਰਚ
Joban ਹੋ ਗਿਆ ਦੋ ਤਿੰਨ ਦਿਨ ਹੋ ਗਏ ਢਿੱਲਾ, ਅੱਜ ਮਾੜਾ ਠੀਕ ਦਾ, ਕਹਿੰਦਾ ਪਾਪਾ ਬਾਹਰ ਘੁੰਮ ਕੇ ਆਉਣਾ, ਇਹਨੂੰ ਬਾਹਰ ਲੈ ਕੇ ਆਉਂਦੇ ਆ।
ਜਾਮ ਦਿਖਾਓ।
ਜਾਮ ਪੁੱਤ ਦੇਖ ਹੀ ਲਿਆ, ਜਾਮ ਲੱਗਿਆ ਹੋਇਆ ਕਿਉਂਕਿ ਸ਼ਾਮ ਟਾਈਮ ਹੋ ਗਿਆ, ਲੋਕ ਹੁਣ ਕੰਮਾਂ ਕਾਰਾਂ ਤੋਂ ਨਿਕਲਦੇ ਆ।
ਟਰੱਕ ਆ ਗਿਆ।
ਸਾਢੇ ਪੰਜ ਤੋਂ ਲੈ ਕੇ ਸਾਢੇ ਛੇ ਵਜੇ ਤੱਕ ਜਾਮ ਰਹਿੰਦਾ। ਲੋ ਜੀ, ਜਾਮ ਦੇਖ ਲਓ ਸ਼ਾਮ ਟਾਈਮ ਕਿੰਨਾ ਲੱਗਦਾ, ਉਹ ਤੱਕ ਜਿੱਥੇ ਤੱਕ ਚੌਂਕ ਸਿਰੇ ਤੱਕ ਜਾਮ ਹੈ। ਐਕੜੀ ਪਿੱਛੇ ਨੂੰ ਅੱਧਾ ਕਿਲੋਮੀਟਰ ਤੇ ਮੂਹਰੇ ਨੂੰ ਕਿਲੋਮੀਟਰ, ਡੇਢ ਦੋ ਕਿਲੋਮੀਟਰ ਦਾ ਜਾਮ ਆ ਪੂਰਾ।
ਸਕੂਲੋਂ ਜਾ ਕੇ ਬੈਠ ਗਿਆ।
ਬਹਿਰ ਘੁੰਮੋ। ਓ ਬਸ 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 ਬਸ। ਰਸੋ ਕਿਹੜੀ ਫਿਲਮ ਲੱਗੀ ਵੀ ਆ? ਜੁਰਾਸਿਕ ਵਰਲਡ।
Sotto foglie.
ਕਿੰਨੇ ਸਾਲ ਬਾਅਦ ਨੂੰ ਲੱਗਣੀ ਹੈ? ਸਵਾ ਚਾਰ ਵਜੇ। ਡੋਮੇਨਿਕਾ ਨੂੰ ਵੀ ਸਵਾ ਚਾਰ ਵਜੇ।
Ma queste sono di Festa del Luce al
Festa di luce? Quando?
E dal dieci al dodici.
Parco Nuchetto.
Al parco
È già passato.
undici, dodici, non mi
ਅੱਜ tredici ਹੈ।
Ma hanno finito.
ਲੋ, ਜਾਣਾ ਸੀ ਪਾਰਕ ਦੇ ਵਿੱਚ, ਇਹ ਰੁਕ ਗਏ oratorio 'ਚ। ਚਲ ਇੱਥੇ ਸਹੀ, ਇੱਥੇ ਨਾਲੇ ਸਾਫ ਸੁਥਰਾ ਜਿਹਾ, ਉੱਥੇ ਵੀ ਘਾਹ ਘੂ ਬਹੁਤ ਹੁੰਦਾ। ਚਲੋ ਉਹ ਦਮ ਦਮ ਖੇਲ ਲਓ, ਫਿਰ ਚੱਲੀਏ ਘਰ ਨੂੰ।
ਨਾ ਨਾ ਬੜੇ ਪਾਰਕ ਵਿੱਚ।
ਵੱਡੀ ਪਾਰਕ ਵੀ ਚੱਲੂਗੇ, ਕੋਈ ਨਾ।
ਬਸ ਇੱਕ ਲੈ ਲਿਆ।
ਉਹ ਕਿੱਥੇ ਬੈਠ ਗਈ ਪੁੱਪੀ? ਲੋ ਜੀ, ਦਰਖਤ ਕੱਟ ਕੇ ਕੁਰਸੀ ਬਣਾਤੀ ਉਹਦੀ।
ਹਾਂ।
ਹੈਂ, ਤੈਨੂੰ ਨੀ ਕੁਝ ਕਿਹਾ ਹੈਗਾ। ਚੱਲ ਆ ਜਾ ਹੁਣ।
ਚੱਲ ਮੈਂ ਮੈਂ ਪਾਪਾ ਮੈਂ ਮੇਰਾ ਮੇਰਾ
ਉਹ ਲਿਆ ਨਹੀਂ ਸਕਦੇ। ਲੋ ਜੀ, ਪੱਤ ਝੜ ਦਾ ਮੌਸਮ ਸ਼ੁਰੂ ਹੋ ਗਿਆ ਤੇ ਪੱਤੇ ਡਿੱਗਣੇ ਸ਼ੁਰੂ ਹੋ ਗਏ ਹੁਣ ਦਰਖਤਾਂ ਤੋਂ।
ਬਾਏ। ਦੀਦੀ।
ਨੌ ਜਾਮੂ
ਪਾਪਾ,
ਤਾਂ ਕਿਆ ਦੇਖਣਾ ਜੇ ਹੁਣ?
ਤੁਮ ਤਾਰੋ ਦੇਖਣਾ।
ਲੋ ਜੀ, ਮੇਰੇ ਲੱਖ ਮਨਾ ਕਰਨ ਦੇ ਬਾਵਜੂਦ ਵੀ ਵੱਡੇ ਪਾਰਕ ਦੇ ਵਿੱਚ ਜਾ ਕੇ ਖੜੇ ਆ। ਇਹ ਰਸਮ ਲੱਗੀ ਜਿੰਮ ਕਰਨ ਇੱਧਰ, ਜੋ ਮੈਂ ਚਲਾਉਣ ਲੱਗਾ ਸਾਈਕਲ। ਉਹ ਡਿੱਗਣਾ ਪਈ ਧਿਆਨ ਨਾਲ। ਕਿੱਥੇ ਉਹ ਲੈ ਲੈ ਦੂਆ ਰਸਮ, ਉਹ ਲੈ ਲਓ ਤਾਰ ਵਾਲਾ।
ਚੱਲ ਆ ਜਾ ਹੁਣ, ਉਤਰਿਆ, ਚੱਲੀਏ ਘਰ ਨੂੰ, ਘਰ ਨੂੰ ਚੱਲੀਏ, ਆ ਜਾਓ।
ਉਹ ਦੇਖੋ।
ਲੋ ਜੀ, ਆਪਾਂ ਪੰਪ ਤੇ ਨਾ ਗੱਡੀ ਧਵਾਉਣ ਆਏ ਤੇ ਅਸੀਂ ਪੇ ਲੱਗੀ ਦੋਹੇ ਗੱਡੀਆਂ ਸੇਮ ਖੜੀ ਆ, ਆਪਣੇ ਵਾਲੀ ਵੀ ਤੇ ਦੂਜੀ ਵੀ, ਉੱਨੀ ਇੱਕੀ ਦਾ ਹੀ ਫਰਕ ਨਹੀਂ ਹੈ। ਜਿੱਥੇ ਆਪਾਂ ਇਸ ਟਾਈਮ ਗੱਡੀ ਧਵਾ ਰਹੇ ਹਾਂ, ਇੱਥੇ ਰੋਡ ਦੇ ਉੱਤੇ ਪਹਿਲਾਂ ਪੰਪ ਆਉਂਦਾ ਤੇ ਨਾਲ ਕਾਮਿਓ ਵਾਲੀਆਂ ਪਰਖੇਜੋਂ ਆਉਂਦੀਆਂ, ਪਾਰਕਿੰਗਾਂ, ਤੇ ਇੱਥੇ ਆਪਣੇ ਅਫਰੀਕਾ ਵਾਲੇ ਜਿਹੜੇ ਆਉਂਦੇ ਆ, ਅ- ਅਫਰੀਕਾ ਵਾਲੇ ਬੰਦੇ ਆ ਜਿਹੜੇ, ਉਹ ਗੱਡੀ ਧੋਂਦੇ ਆ ਇੱਥੇ। ਸੁਣਿਆ ਵੀ ਬਹੁਤ ਸੋਹਣੀ ਗੱਡੀ ਧੋਂਦੇ ਆ, ਬਹੁਤ ਸਾਫ਼ ਸਫਾਈ ਵਧੀਆ ਕਰਦੇ ਆ। ਅੱਜ ਪਹਿਲੀ ਵਾਰ ਆਇਆ ਇਹਨਾਂ ਕੋਲ ਲੈ ਕੇ ਗੱਡੀ ਇੱਥੇ, ਦੇਖਦੇ ਆ ਕਿਵੇਂ ਸਾਫ਼ ਸਫਾਈ ਕਰਦੇ ਆ। ਅੱਜ ਜਿਹੜੀ ਆਪਾਂ ਗੱਡੀ ਧੋਣ ਲੱਗੇ ਆ, ਗੱਡੀ ਧੋਣ ਲੱਗੇ ਆਪਾਂ ਤਕਰੀਬਨ ਲਗਭਗ ਤਿੰਨ ਸਾਢੇ ਤਿੰਨ ਮਹੀਨੇ ਬਾਅਦ। ਇਹ ਇੰਡੀਆ ਜਦੋਂ ਇੰਡੀਆ ਜਾਣਾ ਸੀ ਉਹ ਤੋਂ ਪਹਿਲਾਂ ਦੀ ਧੋਆਈ ਹੋਈ ਆ ਤੇ ਅੱਜ ਟਾਈਮ ਲੱਗਣਾ ਧੋਣ ਦਾ। ਦੇਖ ਲਓ, ਤਿੰਨ ਸਾਢੇ ਤਿੰਨ ਮਹੀਨੇ ਬਹੁਤ ਹੋ ਜਾਣੇ ਆ। ਰੰਗ ਵੀ ਉਹਨਾਂ ਚੇਂਜ ਹੋ ਗਿਆ ਤਾਂ ਐਨ ਪੂਰਾ। ਲੋ ਵੀ ਬਾਹਰੋਂ ਤਾਂ ਧੋ ਹੋ ਗਈ, ਹੁਣ ਅੰਦਰੋਂ ਬਾਕੀ ਹੈ ਧੋਣੇ, ਕਿਉਂਕਿ ਅੰਦਰੋਂ ਵਾਹਵਾ ਲਿਬੜੀ ਹੋਈ ਸੀ। ਬਾਹਰੋਂ ਵੀ ਲਿਬੜੀ ਵੀ ਸੀ, ਅੰਦਰੋਂ ਵੀ ਲਿਬੜੀ ਵੀ ਸੀ। ਚਾਬੀ ਕਿੱਥੇ ਆ? ਮੈਂ ਆਪ ਕਈ ਵਾਰ ਧੋਣ ਦੀ ਟਰਾਈ ਕਰੀ ਗੱਡੀ, ਬਹੁਤ ਵਾਰ ਧੋਤੀ ਆ, ਪਰ ਉਨੀ ਸਫਾਈ ਹੁੰਦੀ ਨਹੀਂ ਆਪ ਤੋਂ ਜਿੰਨੀ ਆਪਾਂ ਕਿਸੇ ਤੋਂ ਪੈਸੇ ਦੇ ਕੇ ਕਰਾਉਂਦੇ ਆ। ਪਤਾ ਨਹੀਂ ਕੀ ਚੱਕਰ ਆ, ਪਤਾ ਨਹੀਂ ਮੇਰੇ ਹੱਥ 'ਚ ਨਹੀਂ ਸਫਾਈ ਹੈਗੀ, ਪਤਾ ਨਹੀਂ ਕੀ ਚੱਕਰ ਆ। ਬਹੁਤ ਵਾਰੀ ਗੱਡੀ ਧੋਤੀ ਆ ਪਰ ਉਹ ਗੱਲ ਨਹੀਂ ਬਣਦੀ ਹੈਗੀ ਜਿਹੜੀ ਆਪਾਂ ਚਾਹੁੰਦੇ ਆ। ਇਹ ਹੈ ਜੀ ਗੈਸ ਵਾਲਾ ਟਰਾਲਾ, ਗੈਸ ਪਾ ਕੇ ਗਿਆ ਹੁਣ ਪੈਟਰੋਲ ਪੰਪ ਤੇ। ਜਿਹੜਾ ਗੈਸ ਵਾਲੀ ਗੱਡੀਆਂ ਆਉਣੀਆਂ ਫਿਰ ਉਹ ਗੈਸ ਭਰਾ ਕੇ ਲੈ ਜਾਂਦੀਆਂ ਇੱਧਰੋਂ। ਬਾਹਰਲੇ ਕੰਟਰੀ ਇਹ ਕੰਮ ਬਹੁਤ ਤਕੜੇ ਆ। ਆਪਣੇ ਉੱਥੇ ਜਿਹੜੇ ਗੈਸ ਨੇ ਆਉਂਦੀਆਂ ਗੱਡੀਆਂ ਹੁਣ ਉੱਥੇ ਪੈਟਰੋਲ ਪੰਪ ਤੇ ਭੀੜੇ ਬਹੁਤ ਲੱਗੀ ਵੀ ਹੁੰਦੀ ਆ। ਉਰੇ ਹੁਣ ਤਕਰੀਬਨ ਲਗਭਗ ਹਰੇਕ ਪੰਪ ਤੇ ਹੀ ਆ। ਚੱਲ ਡਾਕਟਰ ਤੇ ਜਾਣਾ ਬਈ, ਡਾਕਟਰ ਤੇ ਜਾਣਾ ਨਹੀਂ ਮੰਨਦਾ ਇਹ। ਆ ਇਹਨਾਂ ਨੇ ਤੈਨੂੰ ਗੱਡੀ ਦਿਖਾਊਂਗਾ, ਗੱਡੀ ਧਵਾ ਕੇ ਲੈ ਕੇ ਆਏ ਪਾਪਾ, ਨੋਵੋ ਨੋਵੋ ਬਣਾਤੀ ਗੱਡੀਆਂ ਨਾ ਨਵੀਂ ਨਵੀਂ। ਚੱਲ ਆ ਜੀ, ਕਰ ਬੂਟ ਪਾ, ਚੱਲ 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 ਚੱਲ। ਜਾਣਾ ਪੈਣਾ ਪੁੱਤ, ਜਾਣਾ ਪੈਣਾ, ਜਾਣਾ ਪੈਣਾ, ਜਾਣਾ ਪੈਣਾ। ਆ ਜਾ, ਆ ਜਾ, ਛੇਤੀ ਕਰ। ਲੋ ਵੀ ਗੋਦੀ ਚੱਕ ਕੇ ਲਿਆਂਦਾ, ਹੁਣ ਲਿਆਉਣਾ ਪਿਆ। ਹੋਰ ਸਾਰੇ ਜੀਲੋ ਵਾਲੇ ਆ ਰਹੇ ਆ ਬੇਬੀ। ਹੈਂ, ਤੂੰ ਇਕੱਲਾ ਹੀ ਰਹਿ ਗਿਆ ਘਰੇ। ਦੱਸ ਕਿੱਥੇ ਚੱਲਿਆ ਹੁਣ ਤੂੰ? ਦੱਸ ਦੇ, ਦੱਸ ਦੇ ਹੁਣ, ਆ ਜਾ ਛੇਤੀ ਕਰ। ਉਹ ਆ ਜਾ, ਆੜੀ ਨਹੀਂ ਮੇਰਾ। ਲੋ ਜੀ, ਹੁਣ ਡਾਕਟਰ ਦਾ ਟੀਕਾ ਲਵਾ ਕੇ ਲੈ ਕੇ ਆਉਣਾ ਇਹਦਾ। ਦੋ ਟੀਕੇ ਲਵਾ ਦੇਣੇ ਤੇ। ਉਹ ਨਹੀਂ ਨਹੀਂ, ਮਜ਼ਾਕ ਕਰਦਾ, ਉਹ ਮਜ਼ਾਕ ਕਰਦਾ, ਉਹ ਮਜ਼ਾਕ ਕਰਦਾ। ਉਹ ਟੀਕੇ ਥੋੜਾ ਲਵਾਉਣੇ ਯਾਰ, ਟੀਕੇ ਤਾਂ ਲਾਉਂਦੇ ਨਹੀਂ ਡਾਕਟਰ ਉਰੇ। ਉਹ ਉਹ ਵੀ ਚੱਲਿਆ ਬੰਬੀ ਨੂੰ, ਉਹ ਦੇਖ, ਉਹ ਉਹ ਵੀ ਡਾਕਟਰ ਦੇ ਚੱਲਿਆ, ਉਹ ਦੇਖ, ਉਹ ਦੇਖ ਲੈ।
ਲੋ ਜੀ, ਡਾਕਟਰ ਦੇ ਆ ਗਏ ਆ, ਬੈਠੇ ਆ ਹਜੇ, ਪੰਜ ਦਸ ਮਿੰਟ ਪਏ ਆ ਹਜੇ। ਕਰ ਕਿੱਥੇ ਆ ਗਏ ਆਪਾਂ? ਕਿੱਥੇ ਆਏ? ਲੋ ਜੀ, ਫਾਈਨਲੀ ਦਵਾਈ ਮਿਲ ਗਈ Joban ਦੀ ਤੇ ਇਹਨੂੰ ਐਂਟੀਬਾਇਓਟਿਕ ਦਵਾਈ ਤੇ ਐਂਟੀਬਾਇਓਟਿਕ ਹੁੰਦੀ ਜਿਹੜੀ, ਕਹਿੰਦੇ ਉਹ ਦਵਾਈ ਦਿਓ, ਉਹਦੇ ਨਾਲ ਬੁਖਾਰ ਉਤਰਨਾ ਇਹਦਾ, ਕਿਉਂਕਿ ਬੁਖਾਰ ਇਹਨੂੰ ਉਤਰ ਜਾਂਦਾ ਫੇਰ ਚੜ੍ਹ ਜਾਂਦਾ, ਉਤਰ ਜਾਂਦਾ ਫੇਰ ਚੜ੍ਹ ਜਾਂਦਾ। ਕਹਿੰਦਾ ਅੱਜ ਚਲੋ ਦੇਖਦੇ ਹਾਂ, ਅੱਜ ਤੱਕ ਵਰੀ ਨਾ ਦੇਣੀ ਆ, ਜੇ ਅੱਜ ਫੇਰ ਨਾ ਠੀਕ ਰਿਹਾ ਫਿਰ ਕੱਲ੍ਹ ਨੂੰ ਦੇਣੀ ਆ ਇਹ ਦਵਾਈ। ਚੱਲ ਬਈ ਚੱਲੀਏ ਓਏ। ਹੁਣ ਠੀਕ ਹੈ, ਦੋ ਘੰਟੇ ਠੀਕ ਰਹਿੰਦਾ, ਫੇਰ ਢਿੱਲਾ ਜਿਹਾ ਹੋ ਜਾਂਦਾ। ਚੱਲ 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 ਚੱਲ, ਖਰਗੋਸ਼ ਨੂੰ ਫੜਨ ਨੂੰ ਫਿਰਦਾ ਉਹ। ਲੰਘ ਛੇਤੀ ਕਰ। ਹੈਂ, ਦੂਰ ਤਾਂ ਫੇਰ ਕੇ ਹੋ ਗਏ, ਦੂਰ ਹੋ ਗਏ ਜੇ, ਭੱਜ ਕੇ ਜਾ ਤੂੰ।
ਦੂਰ ਆਂਦੇ ਚੱਲਿਆ।
ਆ ਉਹੀ ਗੱਡੀ ਦੇਖ ਲਓ ਠੀਕ ਹੈ, ਇੰਨਾ ਗਰਦਾ, ਇੰਨਾ ਕਬਾੜ, ਕਾਰ ਤੇ ਪਬਲਿਸਿਟੀ ਵਾਲੇ ਪੇਪਰ, ਸਾਰਾ ਕੁਝ ਕੱਢਿਆ ਅੱਜ। ਉਹ ਵੀ ਦੇਖਣ ਕਹਿੰਦੇ ਇੰਨਾ ਗੰਦ। ਮੈਂ ਭਰਾ ਪੁੱਛਣਾ ਤੂੰ, ਤਿੰਨ ਚਾਰ ਮਹੀਨੇ ਬਾਅਦ ਅੱਜ ਗੱਡੀ ਧੋਤੀ ਆ, ਵਧੀਆ ਧੋਤੀ ਵੈਸੇ ਉੱਦਾਂ। ਪੈਸੇ ਥੋੜ੍ਹੇ ਜ਼ਿਆਦਾ ਲੈਂਦੇ ਉੱਦਾਂ ਉਹ, ਪੱਚੀ ਯੂਰੋ ਲੈਂਦੇ ਆ, ਨਹੀਂ ਉੱਦਾਂ ਜ਼ਿਆਦਾਤਰ ਤਾਂ ਸੋਲਾਂ ਸਤਾਰਾਂ ਯੂਰੋ 'ਚ ਧੋ ਦਿੰਦੇ ਆ। ਇਹ ਥੋੜ੍ਹੇ ਜ਼ਿਆਦਾ ਕੋਸਟਲੀ ਤੇ ਪਹਿਲੀ ਵਾਰ ਜਾ ਕੇ ਆਇਆ ਇਹਨਾਂ ਕੋਲ, ਵਧੀਆ ਕੰਮ ਕੀਤਾ ਉੱਦਾਂ। ਹੁਣ ਚੱਲੇ ਆ ਮਾਰਕੀਟ ਆਪਾਂ, ਉਹੀ ਸ਼ਾਮ ਦਾ ਟਾਈਮ ਹੈ ਤੇ ਸ਼ਾਮ ਟਾਈਮ ਟ੍ਰੈਫਿਕ ਮਿਲਣੀ ਲਾਜ਼ਮੀ ਹੈ। ਉਹ ਰਸਮ ਦਾ ਲੈ ਕੇ ਆਉਣਾ ਥੋੜ੍ਹਾ ਜਿਹਾ ਸਕੂਲ ਦਾ ਸਮਾਨ, ਸ਼ਨੀਵਾਰ ਨੂੰ ਉਹਨੇ ਦੱਸਿਆ ਨਹੀਂ ਹੈਗਾ ਤੇ ਹੁਣ ਦੁਬਾਰਾ ਗੇੜਾ ਲੱਗ ਜਾਣਾ ਤੇ ਜਾ ਕੇ ਲੈ ਕੇ ਆਉਣਾ। ਟ੍ਰੈਫਿਕ ਸਾਰੇ ਪਾਸੇ ਹੀ ਆ, ਉਧਰ ਆਟੋਸਟਰਾਦੇ ਤੇ ਵੀ ਹੈ, ਇੱਧਰ ਵੀ ਹੈ। ਸੌਂ ਗਿਆ? ਲੋ ਜੀ, ਫਾਈਨਲੀ ਪਹੁੰਚ ਚੁੱਕੇ ਆ ਐਕਸ਼ਨ। ਇੰਨੀ ਨੇੜੇ ਮਾਰਕੀਟ ਵੀ ਨਹੀਂ ਚਾਹੀਦੀ ਹੈਗੀ, ਬਹੁਤ ਨੁਕਸਾਨ ਆ ਨੇੜੇ ਮਾਰਕੀਟ ਦੇ। ਮਾੜੀ ਚੀਜ਼ ਹੁੰਦੀ ਹੈ, ਚਲੋ ਐਕਸ਼ਨ, ਚਲੋ ਐਕਸ਼ਨ। ਐਕਸ਼ਨ ਤਾਂ ਕਈ ਵਾਰ ਇੱਕ ਦਿਨ 'ਚ ਵੀ ਦੋ ਦੋ ਤਿੰਨ ਤਿੰਨ ਗੇੜੇ ਵੀ ਲੱਗ ਜਾਂਦੇ ਆ ਇਹ 'ਚ। ਆਹ ਵਾਲੇ ਪੈਪ ਚਾਹੀਦੇ ਤੇ ਇਹਨੂੰ, ਇਹਨਾਂ ਨੂੰ ਕੱਟ ਕੁੱਟ ਕੇ ਕੋਈ ਬਣਾਉਣਾ ਉਹਨੇ, ਕੋਈ ਕੋਈ ਪ੍ਰੋਜੈਕਟ ਜਿਹਾ ਬਣਾਉਣਾ, ਉਹ ਲੈ ਕੇ ਚੱਲਿਆ ਹੁਣ ਇੱਥੋਂ।
ਚਲੋ।
ਬਸ ਬਸ, ਉਹ ਬਸ ਬਸ, ਲੈ ਫੂਕ ਫੂਕ ਮਾਰ, ਲੈ ਲੈ ਫੂਕ ਮਾਰ। ਉਹ ਬਸ ਬਸ, ਅੰਨਾ ਨਹੀਂ, ਨੋ ਬਾਸਤਾ, ਚੁੱਪ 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 ਚੁੱਪ, ਬਸ ਦੋ। ਓਹੋ, ਆਹੋ, ਸਕੂਦਾ ਸਕੂਦਾ ਸਕੂਦਾ।
ਪਾਪਾ ਦੇਖੀ ਤਾਂ ਦੱਬਿਆ ਗਿਆ।
ਇਹ ਲੈ ਨੂਰਾ ਫੋਨ ਯਾਰ, ਸਾਨੂੰ ਨੂਰਾ ਫੋਨ ਦੇ ਤੈਨੂੰ ਦੇਈਏ ਨੂਰਾ ਫੋਨ। ਆ ਪਈ ਉੱਪਰ ਆ।
ਆ ਦੇਖ, ਨੂਰੋ ਫੋਨ ਦੇਣ ਲੱਗੇ Joban ਨੂੰ ਮੈਂ।
ਉਹ ਲਿਆ ਉਹ ਤਾਂ ਸਰਿੰਜ ਜੀ ਕਿੱਥੇ ਹੋ ਜੀ ਤੇ ਭਰ ਕੇ ਦਿੰਦੇ ਨੇ ਜੀ।
ਥੋੜਾ ਜਿਹਾ vlog ਸੋਹਣਾ ਲੱਗਾ, ਲਾਈਕ ਜੋ vlog ਸੋਹਣਾ ਲੱਗਾ, ਲਾਈਕ ਕਰਿਓ, ਕਮੈਂਟ ਕਰਿਓ ਤੇ ਸ਼ੇਅਰ ਕਰਿਓ।
ਸਵਾਰ ਕੇ ਦੱਸ।
ਬਾਏ ਬਾਏ ਸਾਰਿਆਂ ਨੂੰ।
ਤੇ ਨਾ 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 ਕਹਿ ਨਾਲੇ ਮੈਂ ਛੇਤੀ ਛੇਤੀ ਠੀਕ ਹੋ ਜਾਵਾਂ।
ਛੇਤੀ ਛੇਤੀ ਠੀਕ ਨਾ ਮਾਰ ਜਾਣਾ।
ਕਦ ਨਹੀਂ ਕਹਿਣਾ। ਚੱਲ ਬਾਏ ਬਾਏ ਕਰ ਦੇ ਫਿਰ।
ਕੱਲ੍ਹ ਨੂੰ ਜੀ ਨੂੰ ਜਾਣਾ। Bye ਬਾਏ।
ਹਾਂ, ਕੱਲ ਨੂੰ ਜੀਲੋ ਜਾਣਾ ਜੀ। Okay, bye bye.